ਤੁਮੁ ਕਰਹੁ ਦਇਆ ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ। ਸਾਈ ਮੇਰੇ ਸਾਈ, ਸਾਈ ਮੇਰੇ ਸਾਈ, ਸਾਈ ਮੇਰੇ ਸਾਈ, ਸਾਈ ਮੇਰੇ ਸਾਈ, ਤੁਮੁ ਕਰਹੁ ਦਇਆ ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਸਾਈ ਮੇਰੇ ਸਾਈ, ਸਾਈ
ਮੇਰੇ ਸਾਈ, ਤੁਮੁ ਕਰਹੁ
ਦਇਆ ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ,
ਮੇਰੇ ਸਾਈ।
ਐਸੀ ਮਤ ਦੀਜੈ ਮੇਰੇ ਠਾਕੁਰ,
ਐਸੀ ਮਤ ਦੀਜੈ ਮੇਰੇ ਠਾਕੁਰ,
ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ।
ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਮੇਰੇ
ਸਾਈ। ਪਾਣੀ ਪੱਖਾ ਪੀਸੁ ਸੰਤ ਆਗੇ, ਪਾਣੀ ਪੱਖਾ ਪੀਸੁ ਸੰਤ ਆਗੇ, ਪਾਣੀ ਪੱਖਾ
ਪੀਸੁ ਸੰਤ ਆਗੇ,
ਗੁਣ ਗੋਬਿੰਦ ਜਸ ਗਾਈ।
ਮੇਰੇ ਸਾਈ, ਮੇਰੇ ਸਾਈ,
ਮੇਰੇ ਸਾਈ।
ਮੇਰੇ ਸਾਈ।
ਸਾਸ ਸਾਸ ਮਨ ਨਾਮ ਸਮਾਰੇ,
ਸਾਸ ਸਾਸ ਮਨ ਨਾਮ ਸਮਾਰੇ।
ਸਾਸ ਸਾਸ ਮਨ ਨਾਮ ਸਮਾਰੇ।
ਸਾਸ ਸਾਸ ਮਨ ਨਾਮ ਸਮਾਰੇ।
ਇਹੋ ਬਿਸਰਾਮ ਨਿਦ ਪਾਈ। ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ,
ਮੇਰੇ ਸਾਈ।
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ,
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ।
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ।
ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ।
ਬਿਨਸ ਜਾਏ ਪਰਮਾਈ, ਬਿਨਸ ਜਾਏ ਪਰਮਾਈ।
ਬਿਨਸ ਜਾਏ ਪਰਮਾਈ, ਬਿਨਸ ਜਾਏ ਪਰਮਾਈ।
ਅਨੰਦ ਰੂਪ ਰਵਿਓ ਸਭ ਮਦੇ,
ਅਨੰਦ ਰੂਪ ਰਵਿਓ ਸਭ ਮਦੇ।
ਅਨੰਦ ਰੂਪ ਰਵਿਓ ਸਭ ਮਦੇ।
ਅਨੰਦ ਰੂਪ ਰਵਿਓ ਸਭ ਮਦੇ।
ਜਤ ਕਤ ਪੇਖੋ ਜਾਈ।
ਮੇਰੇ ਸਾਈ, ਮੇਰੇ ਸਾਈ,
ਮੇਰੇ ਸਾਈ, ਮੇਰੇ ਸਾਈ, ਸਾਈ ਮੇਰੇ ਸਾਈ, ਸਾਈ
ਮੇਰੇ ਸਾਈ, ਤੁਮ
ਸਾਈ ਮੇਰੇ ਸਾਈ, ਸਾਈ ਮੇਰੇ ਸਾਈ, ਤੁਮ ਕਰੋ ਦਇਆ ਮੇਰੇ ਸਾਈ।
ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ।
ਤੁਮ ਦਇਆਲ ਕਿਰਪਾਲ ਕਿਰਪਾ ਨਿਧ,
ਤੁਮ ਦਇਆਲ ਕਿਰਪਾਲ ਕਿਰਪਾ ਨਿਧ।
ਤੁਮ ਦਇਆਲ ਕਿਰਪਾਲ ਕਿਰਪਾ ਨਿਧ।
ਤੁਮ ਦਇਆਲ ਕਿਰਪਾਲ ਕਿਰਪਾ ਨਿਧ।
ਪਤਿਤ ਪਾਵਨ ਗੋਸਾਈ, ਪਤਿਤ ਪਾਵਨ ਗੋਸਾਈ, ਪਤਿਤ ਪਾਵਨ ਗੋਸਾਈ।
ਪਤਿਤ ਪਾਵਨ ਗੋਸਾਈ।
ਕੋਟ ਸੁਖ ਆਨੰਦ ਰਾਜ ਪਾਏ,
ਕੋਟ ਸੁਖ ਆਨੰਦ ਰਾਜ ਪਾਏ।
ਕੋਟ ਸੁਖ ਆਨੰਦ ਰਾਜ ਪਾਏ।
ਕੋਟ ਸੁਖ ਆਨੰਦ ਰਾਜ ਪਾਏ।
ਮੁਕਤ ਨਿਮਖ ਬੁਲਾਈ।
ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ।
ਜਾਪ ਤਾਪ ਭਗਤ ਸਾ ਪੂਰੀ, ਜਾਪ ਤਾਪ ਭਗਤ ਸਾ ਪੂਰੀ,
ਜਾਪ ਤਾਪ ਭਗਤ ਸਾ ਪੂਰੀ।
ਜੋ ਪ੍ਰਭ ਕੈ ਮਨ ਭਾਈ,
ਜੋ ਪ੍ਰਭ ਕੈ ਮਨ ਭਾਈ, ਜੋ ਪ੍ਰਭ ਕੈ ਮਨ ਭਾਈ, ਜੋ ਪ੍ਰਭ ਕੈ ਮਨ ਭਾਈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ,
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ,
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ,
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ।
ਨਾਨਕ ਤ੍ਰਿਪਤ ਅਘਾਈ।
ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ, ਮੇਰੇ ਸਾਈ।
ਸਾਈ ਮੇਰੇ ਸਾਈ,
ਸਾਈ ਮੇਰੇ ਸਾਈ, ਤੁਮ
ਕਰੋ ਦਇਆ ਮੇਰੇ ਸਾਈ, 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 ਮੇਰੇ ਸਾਈ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਵਿੱਚ ਫਿਰ ਦੁਬਾਰਾ ਬੇਨਤੀ ਹੈ, ਅੱਜ ਦੂਸਰੇ ਦਿਨ ਦੇ ਸ਼ਾਮਾਂ ਦੇ ਅਖੀਰਲੇ ਦੀਵਾਨ ਹਨ, ਸੋ ਸਮੂਹ ਸੰਗਤਾਂ ਭਾਈ ਗੁਰੂ ਘਰ ਵਿਖੇ ਪਹੁੰਚੋ। ਆਓ ਹੁਣ ਆਪਾਂ ਆਪਣੇ ਬੱਚਿਆਂ ਦੇ ਪਾਸੋਂ ਸ਼ਬਦ ਗੁਰਬਾਣੀ ਦਾ ਜੋ ਕੀਰਤਨ ਹੈ ਉਹ ਆਪਾਂ ਸਰਵਣ ਕਰਨਾ ਹੈ। ਸੋ ਸਾਰੀਆਂ ਸੰਗਤਾਂ ਨੂੰ ਭਾਈ ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਤੱਕ ਆਵਾਜ਼ ਜਾਂਦੀ, ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਬੈਠੀਆਂ ਹਨ, ਭਾਈ ਅੱਜ ਗੁਰੂ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਆਓ ਹੁਣ ਆਪਾਂ ਆਪਣੇ ਬੱਚਿਆਂ ਦੇ ਪਾਸੋਂ ਆਓ ਹੁਣ ਆਪਾਂ ਆਪਣੇ ਬੱਚਿਆਂ ਦੇ ਪਾਸੋਂ ਸ਼ਬਦ ਗੁਰਬਾਣੀ ਦਾ ਕੀਰਤਨ ਸਰਵਣ ਕਰਦੇ ਹਾਂ। ਸੋ ਬੱਚੀ ਜਸਪ੍ਰੀਤ ਕੌਰ ਔਰ ਨਾਲ ਜੋ ਉਹਨਾਂ ਦੇ ਸਾਥੀ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਣ ਕੇ ਸ਼ਬਦ ਦੀ ਜਿਹੜੀ ਹਾਜ਼ਰੀ ਵਾ ਉਹ ਲਵਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।